ਬੋਰੀਆਂ ਤੁਸੀਂ ਇਹ ਕਾਫੀ ਲਿਆਂਦੀਆਂ ਇੱਥੇ, ਗਿੱਲੀਆਂ ਕਰਨ ਦਾ ਮੰਤਵ ਕੀ ਆ?
ਮੰਤਰ ਕੀ ਗੋਲੇ ਡੱਕਾਂਗੇ।
ਬੋਰੀਆਂ ਨਾਲੇ ਰੋਕ ਦੋਗੇ ਜੀ?
ਹਾਂਜੀ, ਉੱਤੇ ਜਦੋਂ ਡਿੱਗਦੇ ਅਸੀਂ ਬਾਹਰ ਵੀ ਸੁੱਟ ਦਿੰਦੇ ਆ, ਬਾਕੀ ਇਹਨਾਂ ਦੇ ਉੱਤੇ ਸੁੱਟ ਕੇ ਬੋਰੀਆਂ ਗਿੱਲੀਆਂ ਉਹ ਬਰਬਾਦ ਹੋ ਜਾਂਦੇ ਆ।
ਨੀਤੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਸੀ, ਉਹਨਾਂ ਦਾ ਤੋੜ ਲੱਭ ਲਿਆ ਹੁਣ ਤੁਸੀਂ?
ਭਲਿਆ ਉਹ ਡਰੋਨ ਡੇਗਣ ਨੂੰ ਵੀ ਉਹ ਪਤੰਗ ਲੈ ਲਈ ਆ, ਉਹ ਵੇਖ ਲਓ ਚੜ੍ਹਨ ਲਈ, ਹੋਰ ਪਤੰਗਾਂ ਲਿਆ ਕੇ ਚੜਾਵਾਂਗੇ, ਉਹ ਡਰੋਨ ਵੀ ਡੇਗਾਂਗੇ।
ਜਿੱਥੇ ਪਾਣੀ ਦੇ ਟੈਂਕਰ ਇਸ ਥਾਂ ਦੇ ਉੱਤੇ ਲਿਆਂਦੇ ਗਏ ਤਾਂ ਕਿਸਾਨ ਵੀਰੇ ਬੋਰੀਆਂ ਗਿੱਲੀਆਂ ਕਰ ਰਹੇ। ਬਾਈ ਜੀ, ਬੋਰੀਆਂ ਤੁਸੀਂ ਇਹ ਕਾਫੀ ਲਿਆਂਦੀਆਂ ਇੱਥੇ, ਗਿੱਲੀਆਂ ਕਰਨ ਦਾ ਮੰਤਵ ਕੀ ਆ?
ਮੰਤਰ ਕੀ ਗੋਲੇ ਡੱਕਾਂਗੇ। ਹਾਂ, ਇਹੋ ਮੰਤਰ ਆ।
ਗੋਲੀਆਂ ਜਿਹੜੇ ਗੋਲੇ ਆ ਉਹਨਾਂ ਨੂੰ ਬੋਰੀਆਂ ਗਿੱਲੀਆਂ ਨਾਲ ਰੋਕੋਗੇ?
ਗਿੱਲੀਆਂ ਬੋਰੀਆਂ ਨਾਲ ਰੋਕਾਂਗੇ।
ਇਹ ਜਿਹੜੇ ਸਾਡੇ ਨਾ ਜਿਤਨਾ ਮਝੈਲਾਂ ਡੱਕਣ ਵਾਲੇ ਸਰਕਾਰ ਕੋਲੇ ਆ, ਇਹ ਸਾਡੀਆਂ ਬੋਰੀਆਂ ਉਹਨਾਂ ਦੇ ਬੰਬ ਰੋਕਣ ਵਾਸਤੇ ਉੱਤੇ ਅਸੀਂ ਗਿੱਲੀਆਂ ਕਰਕੇ ਉਹਨਾਂ ਨੂੰ ਨਸ਼ਟ ਕਰਦੇ ਆ।
ਬੋਰੀਆਂ ਨਾਲੇ ਰੋਕ ਦੋਗੇ ਜੀ?
ਹਾਂਜੀ, ਉੱਤੇ ਜਦੋਂ ਡਿੱਗਦੇ ਅਸੀਂ ਬਾਹਰ ਵੀ ਸੁੱਟ ਦਿੰਦੇ ਆ, ਬਾਕੀ ਇਹਨਾਂ ਦੇ ਉੱਤੇ ਸੁੱਟ ਕੇ ਬੋਰੀਆਂ ਗਿੱਲੀਆਂ ਉਹ ਬਰਬਾਦ ਹੋ ਜਾਂਦੇ ਆ ਜੀ। ਉਹ ਜਿਹੜਾ ਸਾਡਾ ਫਿਰ ਉਹ ਨੁਕਸਾਨ ਨਹੀਂ ਕਰਦੇ, ਉਹ ਜਿਹੜਾ ਉਹਨਾਂ ਦੀ ਜ਼ਹਿਰ ਫੈਲਦਾ ਉਹ ਨਹੀਂ ਫੈਲਦਾ। ਇਹ ਬੋਰੀਆਂ ਸਾਂ ਕਰਕੇ ਅਸੀਂ ਭਿਉਂਦੇ ਆ ਜੀ।
ਜੋ ਨੀਤੀਆਂ ਸਰਕਾਰ ਵੱਲੋਂ ਬਣਾਈਆਂ ਗਈਆਂ ਸੀ ਉਹਨਾਂ ਦਾ ਤੋੜ ਲੱਭ ਲਿਆ ਹੁਣ ਤੁਸੀਂ?
ਹਾਂਜੀ, ਲੱਭ ਲਿਆ ਜੀ। ਇਹ ਜਿਹੜਾ ਸਾਨੂੰ ਇਹ ਉਹਨਾਂ ਦਾ ਅਸੀਂ ਅੱਗੇ ਵੀ ਕਰਦੇ ਹੋਈ ਆ, ਅੱਜ ਹੁਣ ਅਸੀਂ ਜ਼ਿਆਦੀਆਂ ਬੋਰੀਆਂ ਕਰਾਂਗੇ, ਹਰ ਇੱਕ ਬੰਦੇ ਕੋਲ ਇੱਕ ਇੱਕ ਬੋਰੀ ਹੋਊਗੀ, ਉਹਨਾਂ ਦਾ ਸਾਰਾ ਦਾ ਸਾਰਾ ਨਸ਼ਟ ਕਰਾਂਗੇ।
ਇਹ ਗਿੱਲੀਆਂ ਕਰ ਕਰਕੇ ਹੁਣ ਫੜਾਈ ਜਾਣੀ ਤੁਸੀਂ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਕਰਕੇ ਫੜਾਵਾਂਗੇ ਜੀ। ਹੁਣ ਅਸੀਂ ਬਣਾ ਲਈ ਆ ਰਣਨੀਤੀ, ਕੁਝ ਬੰਦੇ ਅਸੀਂ ਭੇਜਿਆ ਕਰਾਂਗੇ ਅੱਗੇ, ਉਹਨਾਂ ਨੂੰ ਜਦੋਂ ਹੋ ਜਾਣਗੇ ਥੋੜੇ ਚਿਰ ਬਾਅਦ ਫਿਰ ਦੂਜੀ ਟੀਮ ਭੇਜਿਆ ਕਰਾਂਗੇ। ਉਹ ਬਾਅਦ ਬਹੁਤ ਜ਼ਿਆਦਾ ਕਾਮਯਾਬ, ਕਾਮਯਾਬੀ ਇਹਦੇ ਨਾਲ ਸਾਨੂੰ ਹੋਣੀ ਆ ਜੀ।
ਇਹ ਕਾਮਯਾਬ ਹੋਇਆ ਇਹ ਗੱਲ ਕਰਕੇ ਦੇਖਿਆ ਤੁਸੀਂ?
ਇਸੇ ਬੋਰੀਆਂ ਜ਼ਰੀਏ ਅਸੀਂ ਦਿੱਲੀ ਪਹੁੰਚਾਂਗੇ।
ਇਲਾਜ ਲੱਭ ਲਿਆ ਤੁਸੀਂ ਉਸ ਚੀਜ਼ ਦਾ?
ਲੱਭ ਲਿਆ ਜੀ, ਲੱਭ ਲਿਆ। ਉਹ ਡਰੋਨ ਡੇਗਣ ਨੂੰ ਵੀ ਉਹ ਪਤੰਗ ਲੈ ਲਈ ਆ, ਉਹ ਵੇਖ ਲਓ ਚੜ੍ਹਨ ਲਈ, ਹੋਰ ਪਤੰਗਾਂ ਲਿਆ ਕੇ ਚੜਾਵਾਂਗੇ, ਉਹ ਡਰੋਨ ਵੀ ਡੇਗਾਂਗੇ।
ਸੋ ਜਿੱਦਾਂ ਤਰੀਕੇ ਉਧਰ ਵਰਤੇ ਜਾ ਰਹੇ, ਤੁਸੀਂ ਤੋੜ ਲੱਭ ਰਹੇ ਹੋ ਉਹਦਾ।
ਨਾਲੋਂ ਅੱਗੇ ਜਾਣੀਆਂ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਕੋਲੇ ਰਣਨੀਤੀਆਂ ਹੈਗੀਆਂ, ਚੱਲਣਗੀਆਂ ਤੇ ਮਹਾਰਾਜ ਸਾਡੀ ਮਦਦ ਕਰੂਗਾ, ਅਸੀਂ ਜਿੱਤਾਂਗੇ ਤੇ ਜਿੱਤ ਕੇ ਜਾਵਾਂ ਘਰਾਂ ਨੂੰ। ਅਸੀਂ ਜਿਹੜੀ ਸਾਡੀਆਂ ਲੁੱਟਾਂ ਹੁੰਦੀਆਂ ਆ, ਹਰ ਇੱਕ ਬਾਜ਼ਾਰ ਦੇ ਵਿੱਚੋਂ ਦੋ ਰੁਪਈਏ ਆਲੂ ਲੈ ਕੇ ਆ ਬਾਜ਼ਾਰ ਦੇ ਵਿੱਚ ਤੀਹ ਚਾਲੀ ਰੁਪਈਏ
ਇਹ ਇਹ ਘਰਾਂ 'ਚ ਪਈਆਂ ਬੋਰੀਆਂ ਹੁਣ ਕਿ ਮੁੱਲ ਖਰੀਦਣੀਆਂ ਪੈ ਰਹੀਆਂ ਤੁਹਾਡੇ ਤਾਂ?
ਨਾ ਜੀ, ਇਹ ਸਾਡੇ ਕੋਲੇ ਅਸੀਂ ਲੌਸਮੈਂਟ ਕਰਦੇ ਆਉਣ ਡਈਆਂ, ਇਹ ਲੋਕ ਲਿਆਉਣ ਡੇ, ਕਿਸਾਨ ਜਿਹੜੇ ਗਰੀਬ ਸਾਡੇ ਵਰਗੇ ਘਰਾਂ ਤੋਂ ਲਿਆ ਲਿਆ ਕੇ ਸਾਨੂੰ ਦੇਣ ਡੇ, ਅਸੀਂ ਭਿਉਂ ਭਿਉਂ ਕੇ ਗਾਂਹ ਸਪਲਾਈ ਕਰਨੇ ਆ ਤੇ ਕਰਦੇ ਰਵਾਂਗੇ। ਸਾਡੀ ਡਿਊਟੀ ਇਹ ਆ ਵੀ ਸਾਡੀ ਡਿਊਟੀ ਲੱਗੀ ਵੀ ਤੁਸੀਂ ਬੋਰੀਆਂ ਭਿਉਂ ਭਿਉਂ ਸਪਲਾਈ ਕਰਨੀਆਂ। ਜਿੰਨਾ ਮਰਜ਼ੀ ਇਹ ਕਹਿਰ ਕਰਨ ਅਸੀਂ ਉਹਨਾਂ ਦੇ ਜਾਵਾਂਗੇ, ਸ਼ਾਂਤਮਾਈ ਜਾਵਾਂਗੇ, ਸ਼ਾਂਤਮਾਈ ਮੋਰਚਾ ਜਿੱਤਾਂਗੇ। ਹੁਣ ਅਸੀਂ ਇਹ ਅੱਜ ਤੋੜ ਦਾਂਗੇ, ਕੱਲ੍ਹ ਅੱਧਾ ਤੋੜ ਲਿਆ, ਰਹਿੰਦਾ ਇੱਕ ਇੱਕ ਰਹਿ ਗਿਆ, ਉਹ ਅਸੀਂ ਅੱਜ ਤੋੜ ਦਾਂਗੇ।
ਸੋ ਬਿਲਕੁਲ ਜੋ ਕਾਰਵਾਈ ਉਸ ਪਾਸੇ ਤੋਂ ਕੀਤੀ ਜਾ ਰਹੀ ਹੈ, ਤੋੜ ਕਿਸਾਨਾਂ ਵੱਲੋਂ ਲੱਭ ਲਿਆ ਗਿਆ। ਟੈਂਕਰ ਖੜਾ ਤੇ ਬੋਰੀਆਂ ਗਿੱਲੀਆਂ ਕਰ ਕਰਕੇ ਕਿਸਾਨ ਅੱਗੇ ਲੈ ਕੇ ਜਾ ਰਹੇ ਆ। ਜੇਕਰ ਇਹਨਾਂ ਦਾ ਕਹਿਣਾ ਕਿ ਹੁਣ ਉਸ ਪਾਸੇ ਵੱਲੋਂ ਅੱਥਰੂ ਗੈਸ ਦੇ ਗੋਲੇ ਆਉਂਦੇ ਆ, ਟੀਅਰ ਗੈਸ ਦੇ ਗੋਲੇ ਆਉਂਦੇ, ਤਾਂ ਉਹਨਾਂ ਨੂੰ ਅਸੀਂ ਇਹਨਾਂ ਗਿੱਲੀਆਂ ਬੋਰੀਆਂ ਦੇ ਨਾਲ ਹੀ ਦੱਬ ਦਾਂਗੇ ਤੇ ਉਹਨਾਂ ਦਾ ਅਸਰ ਖਤਮ ਕਰ ਦਿਆਂਗੇ। ਸੋ ਜਿਵੇਂ ਜਿਵੇਂ ਕਾਰਵਾਈ ਅੱਗੇ ਹੋ ਰਹੀ ਹੈ ਤਾਂ ਉਸ ਦਾ ਤੋੜ ਵੀ ਕਿਸਾਨਾਂ ਦੇ ਵੱਲੋਂ ਲੱਭਿਆ ਜਾ ਰਿਹਾ। ਬਹੁਤ ਸਾਰੀਆਂ ਬੋਰੀਆਂ ਅਜੇ ਪਿੱਛੋਂ ਵੀ ਆ ਰਹੀਆਂ ਤੇ ਇਹ ਬੋਰੀਆਂ ਦੇ ਨਾਲ ਕਿਸ ਤਰ੍ਹਾਂ ਹੁਣ ਅੱਗੇ ਜੋ ਉਸ ਪਾਸੇ ਵੱਲੋਂ ਹੱਲਾ ਹੋਵੇਗਾ ਉਸ ਦਾ ਜਵਾਬ ਦਿੱਤਾ ਜਾਏਗਾ। ਇਹ ਦੇਖਣ ਵਾਲੀ ਗੱਲ ਰਹੇਗੀ ਕਿ ਇਹ ਬੋਰੀਆਂ ਉਸ ਹੱਲੇ ਨੂੰ ਬੇਅਸਰ ਕਰਕੇ ਅੱਗੇ ਕਿਸਾਨਾਂ ਨੂੰ ਜਾਣ ਦੇ ਵਿੱਚ ਸਹਾਇਤਾ ਕਰਨਗੀਆਂ, ਇਹ ਵੀ ਦੇਖਣ ਵਾਲੀ ਗੱਲ ਰਹੇਗੀ।